ਜੋ ਕਿ ਅੱਜ BJP ਵਾਲੇ ਪੋਲਿੰਗ ਬੂਥ ਲਾ ਗਏ ਸੀ, ਟੈਂਟ ਲਾ ਗਏ ਸੀਗੇ, ਜਿਸ ਨੂੰ ਸਮੂਹ ਕਿੰਗਰਾ ਨਿਵਾਸੀਆਂ, ਕਿਸਾਨ ਜਥੇਬੰਦੀਆਂ ਵੱਲੋਂ ਪੱਟ ਕੇ ਤੇ ਇੱਕ ਸਾਈਡ ਤੇ ਰੱਖਤਾ ਹੈ। ਜੋ ਉਹਨਾਂ ਦਾ ਸਮਾਨ ਹੈ, ਉਹ ਆਪੋ ਆਪਣਾ ਸਮਾਨ ਲੈ ਜਾ ਸਕਦੇ ਹੈ। ਤੇ ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ BJP ਦਾ ਪਿੰਡ ਕਿੰਗਰਿਆਂ ਦੇ ਵਿੱਚ ਪੋਲਿੰਗ ਬੂਥ ਨਹੀਂ ਲੱਗਣ ਦੇਣਾ। ਜੇ ਕੋਈ ਪਿੰਡ ਦਾ ਵਾਸੀ ਪੋਲਿੰਗ ਬੂਥ ਲਾਉਣ ਵਾਸਤੇ ਜਿੱਦ ਕਰੂਗਾ ਤਾਂ ਉਸ ਦਾ ਸਾਰਾ ਪਿੰਡ ਬਾਈਕਾਟ ਕਰੂਗਾ।
ਪੰਜਾਬੀਓ, ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਪੂਰੇ ਪੰਜਾਬ ਦੇ ਵਿੱਚ BJP ਦਾ ਲਗਾਤਾਰ ਵਿਰੋਧ ਕਰਦੇ ਆਏ ਆ, ਜੋ ਕਿ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਕਿਸਾਨੀ ਮੰਗਾਂ ਜੋ ਮੰਨ ਕੇ BJP ਨੇ ਪੂਰੀਆਂ ਲਾਗੂ ਨਹੀਂ ਕੀਤੀਆਂ ਤੇ ਜਿਹੜੇ ਸਾਡੇ ਦਿੱਲੀ ਵੱਲ ਜਾ ਰਹੇ ਸੀ ਕਿਸਾਨ, ਜਿਹੜਾ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ, ਉਹਨਾਂ ਤੇ ਲਾਠੀ ਚਾਰਜ ਕੀਤਾ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਸਿੱਧੀਆਂ ਗੋਲੀਆਂ ਤੱਕ ਮਾਰੀਆਂ ਗਈਆਂ। ਸਾਡੇ ਵੀਰ ਸ਼ੁਭਕਰਨ ਨੂੰ ਜਿਹੜਾ ਉਹ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਲਗਾਤਾਰ BJP ਵਾਲੇ ਜਿਹੜੇ ਭੜਕਾਊ ਬਿਆਨ ਦੇ ਰਹੇ ਆ, ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ BJP ਦਾ ਲਗਾਤਾਰ ਵਿਰੋਧ ਹੋ ਰਿਹਾ ਸੀਗਾ। ਉਸੇ ਤਹਿਤ ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ, ਪਿੰਡਾਂ 'ਚੋਂ ਇਹਨਾਂ ਨੂੰ ਦੌੜਾਇਆ ਵੀ, ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ। ਤੇ ਹੁਣ ਇਹ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ। ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਵਾਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ, ਤੇ ਉਹ ਟੈਂਟ ਆ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ।
Subscribe to One India channel and never miss an update.